ਲੈ ਵੀ ਦੋਸਤੋ, ਚੈਨਲ ਨੂੰ ਆਪਣੇ ਨੂੰ ਕਰ ਲਿਓ ਫੋਲੋ ਤੇ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਓ। ਇੰਸਟਾ ਤੇ ਦੇਖਦੇ ਹੋ, ਚਾਹੇ YouTube ਤੇ ਹੋ ਤੇ ਚਾਹੇ ਫੇਸਬੁੱਕ ਤੇ ਹੋ। ਆਪਣਾ ਜਿਹੜਾ ਚੈਨਲ ਆ, ਇਹਦੇ ਵਿੱਚ ਆਪਾਂ ਡੇਅਰੀ ਫਾਰਮ ਤੇ ਗੋਟ ਫਾਰਮ ਦੀ ਨੌਲੇਜ ਵਾਲੀਆਂ ਵੀਡੀਓ ਅਪਲੋਡ ਕਰਦੇ ਹਾਂ। ਤੇ ਅੱਜ ਤੁਹਾਨੂੰ ਹੁਣ ਦੱਸਦੇ ਹਾਂ, ਜਿਵੇਂ ਹੁਣ ਆਹ ਦਿਨਾਂ ਦੇ ਵਿੱਚ ਆ ਕੇ ਥੋੜ੍ਹੀ ਪੱਠਿਆਂ ਦੀ ਹੋ ਜਾਂਦੀ ਆ ਸ਼ਾਰਟੇਜ। ਆਪਾਂ ਹੁਣ ਜਿੰਨੇ ਕੁ ਪੱਠੇ ਸੀਗੇ ਹਰੇ, ਉਹ ਤੂੜੀ ਦੇ ਵਿੱਚ ਪਾ ਕੇ ਇਹਨਾਂ ਨੂੰ ਰਲਾ ਕੇ ਪਾਤੇ। ਤੇ ਇਦੂੰ ਬਾਅਦ ਜਿਹੜਾ ਹੁਣ ਅਗਲੀ ਇਹਦੀ ਮੀਲ ਆ ਇਹਨਾਂ ਦੀ ਹੁਣ, ਉਹ ਆਪਾਂ ਨੇ ਆਹ ਦੇਖੋ ਹੁਣ ਸਬਜ਼ੀਆਂ ਨੇ ਇਹ ਅੱਲਾਂ, ਬੰਦ ਗੋਭੀ ਤੇ ਉਧਰ ਆਲੂ ਪਏ ਨੇ। ਆਹ ਦੇਖੋ ਟਮਾਟਰ ਟਮੂਟਰ, ਇਹ ਸਸਤੀਆਂ ਚੀਜ਼ਾਂ ਨੇ ਹੁਣ ਬਹੁਤ। ਇਹ ਆਪਾਂ ਨੂੰ 2 ਜਾਂ 3 ਰੁਪਈਏ ਕਿੱਲੋ ਮਿਲ ਜਾਂਦੀਆਂ ਨੇ, ਕੋਈ ਜ਼ਿਆਦਾ ਮਹਿੰਗੀਆਂ ਨਹੀਂ ਗੀਆਂ। ਇੱਧਰ ਦੇਖੋ ਆਹ ਆਲੂ ਨੇ, ਇਹ ਵੀ ਹੁਣ ਸਸਤਾ ਰੇਟ ਆ, ਤੁਹਾਨੂੰ ਪਤਾ ਨਵਾਂ ਪੱਟਣ ਲੱਗ ਗਏ ਬਹੁਤ ਘੱਟ। ਤੇ ਨਾਲ ਇਦੂੰ ਬਾਅਦ ਇਹ ਕੱਟ ਲੈਣੇ ਆ ਅਸੀਂ। ਫਿਰ ਇਹਦੇ ਵਿੱਚ ਆ ਬਾਸਮਤੀ ਦੀ ਜਿਹੜੀ ਪਰਾਲੀ ਹੁਣ ਅਸੀਂ ਮਹੀਨਾ ਪਾਉਣੀ ਆ ਇਹਨਾਂ ਨੂੰ, ਇਹ ਸ਼ਾਮ ਨੂੰ ਹੁਣ ਜਦੋਂ ਧਾਰਾਂ ਚੋਣੀਆਂ ਨੇ, ਉਹ ਚੀਜ਼ਾਂ ਕੱਟ ਕੇ ਤੇ ਪਲੱਸ ਆਹ ਪਰਾਲੀ ਪਾ ਕੇ ਨਾਲ ਉੱਪਰ ਦੀ ਆਪਾਂ ਇਹਨਾਂ ਨੂੰ ਜਿਹੜਾ ਫੀਡਾਂ ਨੇ, ਆਪਾਂ ਕੋਈ ਉੱਦਾਂ ਨਾਰਮਲ ਹੋਰ ਨਹੀਂ, ਕੋਈ ਕੰਪਨੀ ਦੀਆਂ ਫੀਡਾਂ ਨਹੀਂ ਪਾਉਂਦੇ ਅਸੀਂ। ਆਹ ਦੇਖੋ ਮੱਕੀ, ਮੱਕੀ ਦਾ ਦਲੀਆ, ਕਣਕ ਦਾ ਦਲੀਆ, ਵੜੇਵਿਆਂ ਦੀ ਖਲ ਤੇ ਪਲੱਸ ਇਹਦੇ ਵਿੱਚ ਆਪਾਂ ਪਾਏ ਨੇ ਬ੍ਰੈਡ। ਬ੍ਰੈਡ ਨੇ ਜਿਹੜੇ 1600-1700 ਰੁਪਏ ਕੁਇੰਟਲ ਮਿਲ ਜਾਂਦੇ ਆ। ਉਹ ਜਿਹੜੀਆਂ ਚੀਜ਼ਾਂ ਹੁਣ ਜਦੋਂ ਧਾਰ ਚੋਣੀਆਂ, ਨਾਲ ਇਹਨਾਂ ਨੂੰ ਕੱਟੀਆਂ ਹੋਈਆਂ ਸਬਜ਼ੀਆਂ, ਪਰਾਲੀ ਤੇ ਉੱਪਰ ਦੀ ਆਹ ਜਿਹੜਾ ਦਾਣੇ ਦੀਆਂ ਦੋ ਦੋ ਬਾਲਟੀਆਂ ਪਾ ਦੇਣੀਆਂ ਨੇ। ਤੁਸੀਂ ਦੇਖੋ ਸਿਹਤ ਵੀ ਠੀਕ ਰਹਿੰਦੀ ਆ ਪਸ਼ੂਆਂ ਦੀ, ਐ ਨਹੀਂ ਵੀ ਕਮਜ਼ੋਰ ਨੇ। ਦੁੱਧ ਜਾਣੀ ਪੂਰਾ, ਨਾਲੇ ਤਾਂ ਆਪਾਂ ਨੂੰ ਦਾਣਾ ਜਿਹੜਾ ਬਜਟ ਦੇ ਵਿੱਚ ਪੈ ਜਾਂਦਾ ਵਾ ਤੇ ਨਾਲੇ ਜਿਹੜਾ ਦੁੱਧ ਆ ਪ੍ਰੋਪਰ ਪੂਰਾ ਦਿੰਦਾ ਪਸ਼ੂ। ਐ ਨਹੀਂ ਵੀ ਜੇ 15 ਕਿਲੋ ਵਾਲੀ ਆ ਤਾਂ 10-11 ਤੇ ਖੜ੍ਹ ਜੂ, 15 ਕਿਲੋ ਵਾਲੀ ਆ ਤਾਂ 15 ਕਿਲੋ ਤੇ ਹੀ ਜਾਊਗੀ। ਆਹ ਥੋੜ੍ਹੀ ਝੋਟੀ ਅੱਜ ਡਾਊਨ ਹੋ ਗਈ, ਕੱਲ੍ਹ ਨਵ੍ਹਾਈਆਂ ਗਈਆਂ। ਇੱਕ ਹੁਣ ਆ ਜਿਹੜਾ ਨਵ੍ਹਾਉਣ ਦਾ ਬਹੁਤ ਦੇਖ ਕੇ ਕਰੋ, ਲਾਣੇਦਾਰ ਹਟਿਆ ਨਹੀਂ ਹੈ, ਉਹ ਨਲਵਾਤੀਆਂ ਤੇ ਕੱਲ੍ਹ ਆ ਇੱਕ ਹੁਣ ਝੋਟੀ ਰੋਕ ਗਈ, ਇਹਦੇ ਕੱਲ੍ਹ ਵੀ ਟੀਕੇ ਲਾਏ ਸੀ ਤੇ ਅੱਜ ਵੀ ਲਾਉਣੇ ਆ। ਹੁਣ ਆ ਕਿਉਂ ਠੰਡ ਆ, ਕਈ ਵਾਰੀ ਆਪਾਂ ਜਦੋਂ ਨਾ ਚਲਾਉਂਦੇ ਆ ਮੋਟਰ, ਤਾਜ਼ਾ ਚਲਾਉਂਦੇ ਆ ਚਾਹੇ, ਫਿਰ ਵੀ ਜਿਹੜੇ ਇੱਕ ਦੋ ਪਸ਼ੂ ਇੱਥੋਂ ਸ਼ੁਰੂ ਕਰਿਆ ਸੀਗਾ ਨਲ੍ਹਾਉਣਾ, ਇਹ ਪਹਿਲਾਂ ਇਹਨਾਂ ਤੇ ਟੈਂਕੀ ਵਾਲਾ ਠੰਡਾ ਪਾਣੀ ਪੈ ਗਿਆ ਹੋਊ ਉੱਧਰ, ਬਾਕੀ ਸਹੀ ਰਹਿ ਗਈਆਂ ਤੇ ਇਹ ਬਿਮਾਰ ਹੋ ਗਈ। ਆਹ ਮੱਝ ਇਸ ਕਰਕੇ ਬਚਾਅ ਹੋ ਗਿਆ, ਇਹ ਦੋਵਾਂ ਦੇ ਪਹਿਲਾਂ ਥਣ ਦੇ ਵਿੱਚ ਇਨਫੈਕਸ਼ਨ ਹੋ ਗਈ ਸੀ, ਇਹਨਾਂ ਦੇ ਟੀਕੇ ਟੂਕੇ ਲੱਗੇ ਹੋਏ ਨੇ, ਇਹਦਾ ਹਜੇ ਵੀ ਥਣ ਪੂਰਾ ਪ੍ਰੋਪਰ ਨਹੀਂ ਸਹੀ ਹੋਇਆ। ਉਹ ਵਿਚਾਰੀ ਕੱਲੀ ਗੇਟ 'ਚ ਆ ਗਈ ਇਹਨਾਂ ਦੇ। ਆਹ ਦੇਖੋ, ਆਹ ਭਲਿਆਟ ਗੱਭਣਾਂ ਨੇ, ਇਹ ਦੂਜੇ ਦੂਜੇ ਸੂਏ ਸੂਣਗੀਆਂ। ਜੇ ਕਿਸੇ ਵੀਰ ਨੇ ਲੈਣੀਆਂ ਵੀ ਨੇ ਤਾਂ ਦੁੱਧ ਤਾਂ ਹੁਣ ਇਹਨਾਂ ਥੱਲੇ ਥੋੜ੍ਹਾ ਹੀ ਹੋਊਗਾ। ਦੁੱਧ ਕਿੰਨਾ ਇਹਨਾਂ ਥੱਲੇ ਲੰਬੂ ਹੁਣ?
ये अभी मतलब दो टाइम का 4 है।
ਇਹ 4 ਕਿਲੋ ਦੁੱਧ ਆ ਜੀ ਇਹਨਾਂ ਦਾ। ਇੱਕ ਟਾਈਮ ਚੋਣਾ ਕਿ ਦੋ? ਇਹ ਦੋ ਹੀ ਟਾਈਮ ਚੋਣੇ ਆ, 2-2 ਕਿਲੋ ਦੁੱਧ ਟਾਈਮ ਦਾ ਦਿੰਦੀਆਂ ਨੇ। ਇਹ ਸਾਰੀਆਂ ਗੱਭਣਾਂ ਨੇ ਜੀ।
ਇਹ ਆਪਾਂ ਜਿਹੜੀਆਂ ਸੇਲ ਕਰ ਦਿੰਦੇ ਹੁੰਦੇ ਆ। ਵਿੱਚ ਆ ਗਾਵਾਂ ਵੀ ਨੇ, ਇੱਧਰ ਵੀ ਗੱਭਣਾਂ ਹੈਗੀਆਂ ਨੇ, ਇਹ ਫਿਰ ਅੱਗੇ ਜਾ ਕੇ ਵੇਚ ਦਾਂਗੇ। ਤੇ ਨਾਲ ਆਪਾਂ ਜਿਹੜਾ ਗੋਟ ਫਾਰਮ ਦਾ ਕੰਮ ਕਰਦੇ ਆ ਜੀ, ਡੇਅਰੀ ਫਾਰਮ ਦੇ ਨਾਲ ਨਾਲ ਜ਼ਰੂਰ ਇਹ ਕੰਮ ਵੀ ਕਰੋ। ਆਹ ਦੇਖੋ ਛੋਟੇ ਬੱਚੇ, ਜੇ ਕਿਸੇ ਨੇ ਵੱਡੀਆਂ ਬੱਕਰੀਆਂ ਤੋਂ ਵੀ ਸ਼ੁਰੂ ਕਰਨਾ ਕੰਮ, ਇਹ ਨਾਲ ਬਹੁਤ ਫਾਇਦੇ 'ਚ ਆ। ਦੇਖੋ ਹੁਣ ਨਾਰਮਲ ਇਹੋ ਜਿਹੀ ਚੀਜ਼ ਹੀ ਖਾਂਦੀਆਂ ਨੇ ਇਹ। ਆ ਇਹਨਾਂ ਨੂੰ ਹੁਣ ਮੱਕੀ, ਕਣਕ ਤੇ ਬਾਜਰਾ ਪਾਇਆ ਹੋਇਆ ਵਿੱਚ ਇਹਦੇ, ਛੋਲੇ ਨੇ ਵੜੇਵੇਂ ਪਾ ਦਈਦੇ ਆ। ਆ ਪੱਠੇ ਜਿਹੜੇ ਨੇ ਮੱਖਣ ਘਾਹ ਨਾਲ ਹੀ ਇਹ ਖਾਈ ਖੂਈ ਜਾਂਦੇ ਆ। ਤੇ ਇਹ ਤੁਸੀਂ ਇੱਕ ਦੋ ਤੋਂ ਸ਼ੁਰੂ ਕਰੋਗੇ ਗੋਟ ਫਾਰਮ ਦਾ, ਇਹਦਾ ਹਿਸਾਬ ਆ ਜਾਂਦਾ। ਇਹ ਵਧੀਆ ਜਾਣੀ ਬਰਾਬਰ ਹੀ ਜਾਂਦੀ ਆ ਮੱਝ ਦੇ। ਬੱਕਰੀ ਸਾਲ ਦੀ ਇਨਕਮ ਜਿੰਨੀ ਮੱਝ ਦੀ ਆ, ਉਦੋਂ ਜ਼ਿਆਦਾ ਹੀ ਹੋਊ ਬੱਕਰੀ ਦੀ। ਜੇ ਆਪਾਂ ਬੱਚੇ ਵੀ ਸੇਲ ਕਰਦੇ ਆ ਤਾਂ ਬਰਾਬਰ ਬਰਾਬਰ ਚੱਲੀ ਜਾਂਦੀ ਆ, ਘਟਦੀ ਨਹੀਂ ਹੈ। ਨਾਲੇ ਇਹ ਇੱਕ ਮੱਝ ਦੇ ਮੁੱਲ 'ਚ ਜੇ ਆਪਾਂ ਮੰਡੀ ਤੋਂ ਤਾਜ਼ੀਆਂ ਵੀ ਲੈਂਦੇ ਆ ਤਾਂ ਦੋ ਜਾਂ ਤਿੰਨ ਆਰਾਮ ਨਾਲ ਆ ਜਾਂਦੀਆਂ ਨੇ, ਤਿੰਨ ਵੀ ਆ ਜਾਂਦੀਆਂ ਨੇ। ਜੇ ਆਪਾਂ ਚੰਗੀ ਬਰੀਡ ਲੈਂਦੇ ਆ, ਦੋ ਤਾਂ ਪੱਕਾ ਹੀ ਆ। ਇਨਕਮ ਆ ਜਿਹੜੀ ਬਰਾਬਰ ਬਰਾਬਰ ਹੀ ਆ। ਤੇ ਜੇ ਕਿਸੇ ਵੀਰ ਨੇ ਗੋਟ ਫਾਰਮ ਦੇ ਨਾਲ ਜੁੜਨਾ ਜਾਂ ਭਲਿਆਟ ਮੱਝਾਂ ਲੈਣੀਆਂ ਨੇ ਗੱਭਣਾਂ ਤੇ ਗਾਵਾਂ ਗੱਭਣਾਂ ਭਲਿਆਟ, ਤਾਂ ਆਪਣਾ ਨੰਬਰ ਵੀ ਪੇਜ ਦੇ ਉੱਪਰ ਪਾਇਆ ਹੁੰਦਾ, ਸਾਨੂੰ ਕਾਲ ਵੀ ਕਰਿਓ ਤੇ ਵੀਡੀਓ ਨੂੰ ਵੀ ਜ਼ਰੂਰ ਅੱਗੇ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਸਾਡੇ ਨੂੰ ਫੋਲੋ ਕਰ ਲਿਓ ਜੀ।